ਥੋੜ੍ਹਾ ਬਹੁਤਾ ਖਾਣਾ ਵੀ ਚਾਹੀਦਾ। ਕੁਝ ਖਾਣ ਲਈ ਅਸੀਂ ਦੱਸਦੇ ਹਾਂ, ਜਿਵੇਂ ਇੱਕ ਪੰਚਮ ਹਲਦੀ ਆ, ਤ੍ਰਿਫਲਾ ਪਾਊਡਰ ਹੈ, ਇਹ ਤੁਹਾਡੀ ਗਟ ਹੈਲਥ ਨੂੰ ਠੀਕ ਕਰਦਾ ਹੈ। ਤੁਹਾਡਾ ਜਦੋਂ ਪੇਟ ਠੀਕ ਹੁੰਦਾ, ਫਿਰ ਤੁਸੀਂ ਇਹ ਸਮਝ ਲਓ ਕਿ ਅੱਧੀਆਂ ਬਿਮਾਰੀਆਂ ਦੀ ਜੜ ਤੇ ਪੇਟ 'ਚ ਹੀ ਆ। ਪੇਟ ਸਾਫ਼ ਹੋ ਜੇ ਔਰ ਤੁਹਾਡੇ ਹਲਦੀ ਜਿਹੜੀ ਆ ਉਹ ਅੰਦਰੋਂ ਐਨਰਜੀ ਦੇ ਦੇਵੇ ਨਰਵ ਸਿਸਟਮ ਨੂੰ, ਫਿਰ ਤੁਸੀਂ ਦੇਖਿਓ ਦਿਨੋਂ ਦਿਨ
ਹਲਦੀ ਕਿੱਦਾਂ ਖਾਣੀ, ਉਹ ਵੀ ਮੈਨੂੰ ਲੱਗਦਾ ਮੈਂ ਦੇਖ ਹੀ ਰਹੀ ਹਾਂ ਹਨਾ ਪਈ ਹੋਈ।
ਇਹ ਦੇਖੋ ਨਾ, ਇਹ ਹਲਦੀ ਹੈ।
ਕਿੱਦਾਂ ਖਾਊਂਗੀ ਇਦਾਂ, ਮਤਲਬ ਕਿਸੇ ਦੁੱਧ 'ਚ ਜਾਂ ਪਾਣੀ, ਕਿੱਦਾਂ?
ਇਹ ਨਾ ਮੈਂ ਤੁਹਾਨੂੰ ਦੱਸਦਾ, ਇਹ ਹਲਦੀ ਆਮ ਹਲਦੀ ਨਹੀਂ ਹੈਗੀ। ਇਹ ਨਾਰਮਲ ਹਲਦੀ ਨਹੀਂ ਹੈਗੀ। ਇਹ ਹਲਦੀ ਐਸੀ ਕੋਈ ਬਿਮਾਰੀ ਨਹੀਂ ਹੈ ਜਿਹਦੇ 'ਚ ਇਹ ਕੰਮ ਨਹੀਂ ਕਰਦੀ। ਔਰ ਜਿਹੜਾ ਇਨਸਾਨ ਇਹਨੂੰ ਬਿਨਾਂ ਬਿਮਾਰੀ ਤੋਂ ਖਾਣਾ ਸ਼ੁਰੂ ਕਰ ਦੇ, ਉਹਨੂੰ ਕਦੀ ਬਿਮਾਰੀ ਨਹੀਂ ਲੱਗ ਸਕਦੀ। ਇਹ ਇਮਿਊਨ ਪਾਵਰ ਨੂੰ ਇਨਕਰੀਜ਼ ਕਰਦੀ ਆ। ਔਰ ਦੂਸਰੀ ਚੀਜ਼ ਮੈਂ ਤੁਹਾਨੂੰ ਦੱਸਾਂ, ਇਹਦੇ ਵਿੱਚ ਪਾਈ ਗਈ ਹੈ, ਮੈਂ ਇਹਦਾ ਨੁਸਖਾ ਬੋਲ ਦਿੰਦਾ ਹੁੰਦਾ, ਕਿਉਂਕਿ ਦੇਖੋ ਪਤਾ ਨਹੀਂ ਕਦੋਂ ਤੱਕ ਇਹ ਫੈਕਟਰੀਆਂ ਚੱਲਦੀਆਂ ਨੇ, ਕਦੋਂ ਤੱਕ ਕਿਹੜੀ ਦੁਨੀਆ ਕਿੱਥੇ ਜਾਣੀ ਹੈ, ਜਦੋਂ ਬੰਦਾ ਰਾਈਜ਼ ਕਰ ਜਾਂਦਾ ਪਿੱਛੇ ਪਤਾ ਨਹੀਂ ਕੀ ਹੁੰਦਾ। ਲੇਕਿਨ ਮੈਂ ਤੁਹਾਨੂੰ ਨੁਸਖੇ ਦੱਸ ਦਿੰਦਾ, ਘਰੇ ਬਣਾਓ, ਪੰਸਾਰੀ ਕੋਲ ਜਾਓ, ਉਹਦੇ ਕੋਲੋਂ ਲਓ, ਔਰ ਪੰਸਾਰੀ ਨੂੰ ਇਹ ਜ਼ਰੂਰ ਕਹਿ ਦਿਓ ਜੀ ਇਹ ਨੁਸਖਾ ਗੋਇਲ ਸਾਹਿਬ ਨੇ ਦੱਸਿਆ, ਥੋੜ੍ਹਾ ਜਿਹਾ ਧਿਆਨ ਨਾਲ ਦੇ ਦਿਓ, ਪੂਰੀ ਦੇ ਦੇਣਗੇ ਦਵਾਈ ਤੁਹਾਨੂੰ। ਮੇਰਾ ਨਾਮ ਲੈਂਦੇ ਹੀ ਪੰਸਾਰੀ ਸਾਰੇ ਸਾਡੀ ਵੀ ਇੱਜ਼ਤ ਕਰਦੇ ਆ, ਅਸੀਂ ਵੀ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਆ, ਕਿਉਂਕਿ ਅਸੀਂ ਉਹਨਾਂ ਨੂੰ ਬਿਨਾਂ ਗੱਲ ਤੋਂ ਪ੍ਰਮੋਟ ਕਰਦੇ ਆ। ਸਾਨੂੰ ਕੋਈ ਪੰਸਾਰੀਆਂ ਨੇ ਆ ਕੇ ਸਮਾਨ ਥੋੜ੍ਹੀ ਫ੍ਰੀ ਦੇ ਦੇਣਾ, ਅਸੀਂ ਉਹਨਾਂ ਨੂੰ ਪ੍ਰਮੋਟ ਕਰਦੇ ਆ ਕਿ ਭਰਾਵੋ ਤੁਹਾਡੇ ਕੋਲ ਲੋਕ ਆਉਂਦੇ ਆ, ਚੀਜ਼ਾਂ ਸਹੀ ਦੇਈ ਜਾਓ, ਹੈ ਨਾ। ਤੇ ਹੁਣ ਇਹਦੇ 'ਚ ਅਸੀਂ ਪਾਈ ਕਾਲੀ ਹਲਦੀ। ਕਾਲੀ ਹਲਦੀ ਦੇਖੀ ਕਦੇ ਤੁਸੀਂ?
ਫੋਟੋਆਂ 'ਚ ਦੇਖੀ ਆ।
ਫੋਟੋਆਂ 'ਚ ਦੇਖੀ ਹੈ। ਚਲੋ ਅੱਜ ਤੁਹਾਨੂੰ ਓਰੀਜਨਲ ਦਿਖਾਉਂਦੇ ਆ ਕਾਲੀ ਹਲਦੀ, ਤੇ ਉਹਦੇ ਵਿੱਚ ਸੇਲਮ ਦੀ ਹਲਦੀ। ਸੇਲਮ ਆਪਣੀ ਨਾਰਮਲ ਜਿਹੜੀ ਰਸੋਈ ਦੀ ਹਲਦੀ ਹੈ, ਉਹਦੇ ਵਿੱਚ ਸੇਲਮ ਦੀ ਫਲੀ ਜਿਹੜੀ ਉਹ ਕੁਆਲਿਟੀ ਉਹਦੀ ਬਹੁਤ ਵਧੀਆ ਹੁੰਦੀ ਆ। ਤੇ ਉਸ ਤੋਂ ਬਾਅਦ ਦਾਰੂ ਹਲਦੀ, ਅੰਬਾ ਹਲਦੀ।
ਦਾਰੂ ਹਲਦੀ?
ਦਾਰੂ ਉਹ ਨਹੀਂ, ਹਲਦੀ ਹੈ, ਲੱਕੜ ਹੁੰਦੀ ਹੈ। ਇੱਕ ਵੁੱਡ ਹੈ ਇਹ, ਤੇ ਅੰਬਾ ਹਲਦੀ ਵੀ ਇੱਕ ਵੁੱਡ ਹੈ, ਲੱਕੜ ਹੈ। ਇਹਨੂੰ ਜਦੋਂ ਪੀਸਦੇ ਆ ਤੇ ਤਾਂ ਪਾਊਡਰ ਕਰਦੇ ਆ। ਤੇ ਉਸ ਤੋਂ ਬਾਅਦ ਇਹਦੇ ਵਿੱਚ ਮੈਦਾ ਲੱਕੜੀ, ਜਿਹਨੂੰ ਅਸੀਂ ਜੰਗਲੀ ਹਲਦੀ ਕਹਿੰਦੇ ਆ। ਇਹ ਨਾ ਮੈਡਮ ਜੀ ਤੁਹਾਡੀ ਬਾਡੀ ਦੇ ਵਿੱਚ ਜਿੰਨਾ ਵੀ ਫੈਟ ਆ ਉਹਨੂੰ ਕੰਟਰੋਲ ਕਰਨਾ ਇਹਨੇ, ਔਰ ਜਿੰਨਾ ਵੀ ਤੁਹਾਡਾ ਟਮੀ ਦੇ ਵਿੱਚ ਵਰਮ ਇਨਫੈਕਸ਼ਨ ਹੈ ਉਹਨੂੰ ਖਤਮ ਕਰਨਾ, ਔਰ ਰੀੜ੍ਹ ਦੀ ਹੱਡੀ 'ਚ ਦਰਦ ਹੈ, ਸਟਿਫਨੈਸ ਹੈ, ਮਸਲਜ਼ ਦੀ ਸਟਿਫਨੈਸ ਆ, ਤੁਸੀਂ ਕੰਮ ਕਰਕੇ ਟਾਇਰ ਹੁੰਦੇ ਹੋ, ਥੱਕ ਜਾਂਦੇ ਹੋ, ਉਹਦੀ ਪ੍ਰੋਬਲਮ ਇਹਨੇ ਸੋਲਵ ਕਰਨੀ ਆ। ਔਰ ਇਹਨੂੰ ਲੈਣ ਦਾ ਤਰੀਕਾ ਮੈਂ ਤੁਹਾਨੂੰ, ਜਿਹੜੇ ਭੈਣ ਭਰਾ ਕਹਿੰਦੇ ਰਹਿੰਦੇ ਪੈਰਾਂ 'ਚੋਂ ਅੱਗ ਨਿਕਲੀ ਜਾਂਦੀ ਆ, ਸ਼ੂਗਰ ਕਰਕੇ ਪੈਰ ਜਲੀ ਜਾਂਦੇ ਆ, ਪਸੀਨਾ ਆਈ ਜਾਂਦਾ, ਉਹਨਾਂ ਵਾਸਤੇ ਇਹ ਇੱਕ ਰਾਮਬਾਣ ਦਾ ਕੰਮ ਕਰਦੀ ਆ। ਔਰ ਇਹਦੇ ਵਿੱਚ ਕੀ ਆ ਕਿ ਅੱਧਾ ਚਮਚਾ ਹਲਦੀ ਦਾ, ਗੌਰ ਕਰਿਓ ਮੇਰੀ ਗੱਲ ਵੱਲ, ਅੱਧਾ ਚਮਚਾ ਪੰਚਮ ਹਲਦੀ ਦਾ ਤੇ 1 ਕੱਪ ਦੁੱਧ, ਉਹਦੇ ਵਿੱਚ ਇੱਕ ਮੱਕੀ ਦੇ ਦਾਣੇ ਜਿੰਨੀ ਕੁ ਹਿੰਗ, ਹਿੰਗ ਓਰੀਜਨਲ ਹੋਣੀ ਚਾਹੀਦੀ ਆ। ਹਿੰਗ ਤੁਹਾਨੂੰ ਜਿਹੜੀ ਓਰੀਜਨਲ ਆ ਉਹ 10 ਗ੍ਰਾਮ ਹਿੰਗ 1000-1200 ਰੁਪਏ ਤੋਂ ਘੱਟ ਨਹੀਂ ਮਿਲਣੀ ਹੈ, ਮੈਂ ਤੁਹਾਨੂੰ ਦੱਸ ਦਿੰਦਾ, ਕਿਤੋਂ ਵੀ ਲੈ ਲਿਓ। ਜਿਹੜੀ ਨਾਰਮਲ ਹੁੰਦੀ ਆ ਉਹ ਤੇ ਮਿਲ ਜੂਗੀ ਤੁਹਾਨੂੰ, ਇਹ 'ਚ ਖੁਸ਼ਬੂ ਹੁੰਦੀ ਹੈ ਹਿੰਗ ਦੀ, ਪਰ ਹਿੰਗ ਦਾ ਅਸਰ ਨਹੀਂ ਹੁੰਦਾ। ਔਰ ਦੂਸਰੀ ਚੀਜ਼ ਉਹਦੇ ਵਿੱਚ ਪਾਉਣੀ ਹੈ ਇੱਕ ਚੁਟਕੀ, ਇੱਕ ਚੁਟਕੀ ਭਰ ਉਹਦੇ ਵਿੱਚ ਕਾਲੀ ਮਿਰਚ ਦਾ ਪਾਊਡਰ।
ਓਕੇ।
ਇਹ ਤਿੰਨੇ ਚੀਜ਼ਾਂ ਪਾ ਕੇ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਪਕਾ ਲਓ, ਉਹਨੂੰ ਪੀਓ। ਜੇ ਠੰਡ ਵਿੱਚ ਬੈਠੇ ਹੋ, ਠੰਡੇ ਏਰੀਏ 'ਚ ਬੈਠੇ ਹੋ ਜਾਂ ਸਿਆਲਾਂ ਦੇ ਦਿਨ ਨੇ ਤਾਂ ਉਬਾਲ ਕੇ ਪੀਣਾ। ਜੇ ਗਰਮੀਆਂ ਦੇ ਵਿੱਚ ਬੈਠੇ ਹੋ, ਗਰਮੀਆਂ ਦੇ ਦਿਨ ਨੇ, ਤਾਂ ਗਰਮ ਦੁੱਧ ਦੇ ਵਿੱਚ ਘੋਲ ਕੇ ਪੀਣਾ ਉੱਪਰੋਂ ਪਾ ਕੇ। ਇਹ ਗੱਲ ਯਾਦ ਰੱਖਿਓ। ਇਹਦੇ ਲਈ ਫੋਨ ਫੋਨ ਨਾ ਕਰਿਆ ਕਰੋ ਬਹੁਤੇ, ਨਾ ਚੱਕੇ ਜਾਂਦੇ ਨੇ ਨਾ ਗੱਲ ਹੋਣੀ ਆ। ਜੋ ਮੈਂ ਕਿਹਾ ਇਹਨੂੰ ਸਾਂਭ ਕੇ ਰੱਖੋ ਆਪਦੇ ਕੋਲੇ, ਪੋਡਕਾਸਟ ਨੂੰ ਕਦੇ ਵੀ ਸੁਣ ਲਿਓ, ਤੁਹਾਡੇ ਕੰਮ ਦੀ ਚੀਜ਼ ਆ। ਤਾਂ ਇਹ ਹੈ ਜੀ ਪੰਚਮ ਹਲਦੀ ਦਾ ਇਤਿਹਾਸ।
ਮੈਂ ਉਹਨਾਂ ਦਾ ਇੱਕ ਫੋਨ ਕਾਲ ਦਾ ਸਵਾਲ ਹੁਣੇ ਲੈ ਆਉਣੀ ਹਾਂ, ਜੋ ਕਿ ਮੈਂ ਵੀ ਸੋਚਦੀ, ਜੇ ਕਿਸੇ ਕੋ ਹਿੰਗ ਨਾ ਲਈ ਜਾਵੇ ਉਹ ਤੋਂ
ਹਾਂ, ਉਹ ਫਿਰ ਬਿਨਾਂ ਹਿੰਗ ਤੋਂ ਲੈ ਸਕਦੇ। ਕਈ ਲੋਕਾਂ ਨੂੰ ਹਿੰਗ ਜਿਹੜੀ ਆ ਬਦਹਜ਼ਮੀ ਕਰਦੀ ਆ, ਕਈ ਲੋਕਾਂ ਦਾ ਹਾਜ਼ਮਾ ਦੁਰਸਤ ਕਰਦੀ ਆ, ਕਈਆਂ ਨੂੰ ਇਹਦੀ ਸਮੈਲ ਗੰਦੀ ਲੱਗਦੀ ਆ, ਉਹ ਨਾ ਪਾਣ, ਕੋਈ ਦਿੱਕਤ ਨਹੀਂ। ਪਰ ਕਾਲੀ ਮਿਰਚ, ਕੱਲੀ ਹਲਦੀ ਜਿਹੜੀ ਹੈ ਇਹ ਵੀ ਬਹੁਤ ਵਧੀਆ। ਇਹ 'ਚ ਜਦੋਂ ਕਾਲੀ ਮਿਰਚ ਪੈਂਦੀ ਹੈ ਨਾ ਤਾਂ ਇਹ ਜੋੜਾਂ ਦੇ ਦਰਦ ਦੀ ਦਵਾਈ ਬਣ ਜਾਂਦੀ ਆ।
ਠੀਕ ਹੈ।
ਹਿੰਗ ਪੈ ਜਾਂਦੀ ਹੈ ਤਾਂ ਇਹ ਪੇਨ ਕਿਲਰ ਦਾ ਕੰਮ ਕਰਦੀ ਆ। ਮਤਲਬ ਇਹਦੇ ਇਸ ਤਰ੍ਹਾਂ ਫਾਇਦੇ ਆ। ਜੇ ਕੋਈ ਖਾ ਸਕਦਾ ਤਾਂ ਖਾ ਲਵੇ, ਨਹੀਂ ਕੱਲੀ ਹਲਦੀ ਬਹੁਤ ਵਧੀਆ। ਗੁੱਡ ਹੈ ਤੁਹਾਡਾ ਕੁਐਸਚਨ। ਇਹ ਜਿਹੜੀ ਹਲਦੀ ਹੈ, ਜੇ ਕਿਤੇ ਛੋਟੇ ਬੱਚਿਆਂ ਨੂੰ ਆਦਤ ਪਾ ਦਈਏ, ਲੇਡੀਜ਼ ਨੂੰ ਆਦਤ ਪਾ ਦਈਏ, ਜਿਵੇਂ ਨਾ ਘਰ 'ਚ ਵਿਆਹ ਕਰਾ ਕੇ ਨਵੀਂ ਨਵੀਂ ਬਹੂ ਆਉਂਦੀ ਆ, ਉਹਨੂੰ ਜਿਹੜੀ ਆਦਤ ਪਾ ਦੋਗੇ ਪੈ ਜਾਂਦੀ ਆ। ਉਹਨੂੰ ਆਉਂਦੇ ਹੀ ਕਹਿ ਦੋ ਵੀ ਸਾਡੇ ਘਰ 'ਚ ਤਾਂ ਰਿਵਾਜ ਆ ਪੰਚਮ ਹਲਦੀ ਖਾਣੀ ਖਾਣੀ ਆ। ਉਹ ਜਦੋਂ ਮਹੀਨਾ ਕੁ ਖਾ ਲਈ ਨਾ, ਉਹਦੀ ਬਾਡੀ ਫਿੱਟ ਰਹਿਣ ਲੱਗ ਜੂ।